ਹਾਏ, ਕੌਣ ਲੈ ਗਿਆ ਵਾ ਗੁੱਡੀ? ਗੁੱਡੀ ਕੌਣ ਲੈ ਗਿਆ ਵਾ? ਭਾਈ ਲੈ ਗਿਆ? ਕਿਹੜਾ ਭਾਈ? ਕਿ ਬਿੱਲੀ ਲੈ ਜੀ? ਬਿੱਲੀ ਨਹੀਂ, ਭੱਬੂ। ਭੱਬੂ ਲੈ ਗਿਆ। ਕਿਹੜੀ ਗੁੱਡੀ ਲੈਣੀ ਆ? ਜਿਹੜੀ ਉੱਡਦੀ ਆ? ਡਿੱਗ ਨਾ ਹੋਵੇ ਪਰਲੇ ਬੰਨੇ, ਉਧਰ ਖੂਹ ਪਿਆ ਈ, ਇੱਧਰ ਨੂੰ ਆਇਆ। ਬਾਏ। ਆ ਰਿਹਾ ਈ, ਮੇਰੇ ਕੋ ਆ ਗਏ ਜਾਣਾ। ਤੁਰੀ ਫਿਰਦੀ ਹੈ। ਇੱਧਰ ਆ ਜਾ। ਮੈਂ ਫਿਰ ਹਰਗੁਣ, ਮੈਂ ਫਿਰ ਮਾਰਨਾ ਈ ਮੈਂ ਤੁਹਾਨੂੰ, ਵੇਖ ਲਾ। ਲੈ ਆ ਡਾਕਟਰ ਸਾਹਿਬ ਆਇਓ, ਇੰਜੈਕਸ਼ਨ ਲਾਇਓ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਮਾਘੀ ਦੀਆਂ ਸਾਰੇ ਜਾਣਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਚੱਲੇ ਆ ਘਰੇ ਆਪਣੇ ਅਸੀਂ। ਤੇ ਇੱਧਰ ਮੂੰਗਫਲੀ ਤੇ ਆ ਫੁੱਲੇ ਲੈ ਲਏ ਨੇ ਖਾਣ ਵਾਸਤੇ। ਹੈਂ, ਦੁੱਧ ਲਿਆ ਦਿੰਦੇ ਆ, ਕੋਈ ਨੀ। ਲਿਆਦਾ ਨਹੀਂ ਤੇ ਮੈਂ, ਚੱਲ ਮੈਂ ਲਿਆ ਕੇ ਦਿੰਦਾ ਮੁੰਡੇ ਵਾਸਤੇ ਦੁੱਧ।
ਨੱਕ ਲਾਲ ਕਰ ਲਿਆ।
ਇਹਦੀ ਕਟਿੰਗ ਕਰਾਉਣ ਦੀ ਲੋੜ ਹੀ ਨਹੀਂ ਤੇ ਇਹਨੇ ਪਰਨਾ ਪਰਨਾ ਬੰਨ੍ਹਣ ਲੱਗ ਪੈਣਾ।
ਸਿਲਕੀ ਸਾਡੇ ਵੀ ਇਦਾਂ ਦੇ ਸੀ, ਕਿੱਡੇ ਸੋਹਣੇ ਲੱਗਦੇ।
ਹਰਗੁਣ ਦੇ ਇਦਾਂ ਦੇ ਸੀ ਨਾ ਵੀਰਲੇ। ਉਹਦੇ ਵੀ ਇਸ ਤਰ੍ਹਾਂ ਹੀ ਵੇਖ ਲਓ ਕਿੰਨਾ ਸੀ।
ਸਾਡੇ ਵਾਲੀ ਵੇਖੋ ਟੈਂਡੋ ਰਾਮ। ਖਲੋਇਆ ਤੈਨੂੰ ਮੈਂ ਮਿੱਟੀ। ਸਾਡੇ ਸਾਰੇ ਜਣਿਆਂ ਦੇ ਬੜੇ ਕਮੈਂਟ ਆਉਣ ਡੇ ਸੀ ਵੀ ਕਰਨ ਦੇ ਮੁੰਡੇ ਨੇ ਜਿਹੜਾ ਸੋਨੇ ਦਾ ਕੜਾ ਬਣਾਇਆ, ਉਹ ਤੇ ਤੁਸੀਂ ਪਾਇਆ ਨਹੀਂ। ਭਰਾਵਾ, ਉਹ ਉਹਨਾਂ ਨੇ ਜੇ ਫੰਕਸ਼ਨ ਕਰਨਾ ਹੈ ਤੇ ਮਾੜਾ ਮੋਟਾ ਜਦੋਂ ਨਾਰਮਲ ਕੀਤਾ ਹੈ, ਉਹ ਉਹਨਾਂ ਨੇ ਫੰਕਸ਼ਨ ਕਰਨਾ ਸ਼ਾਇਦ ਕਰਨ ਵੀ ਕੁਝ ਮਾਰਚ 'ਚ ਕਰਨ ਜਾਂ ਅਪ੍ਰੈਲ 'ਚ ਕਰਨ, ਵੇਖੋ, ਜਾਂ ਜਦੋਂ ਬਰਥਡੇ ਹੋਊਗਾ ਮੁੰਡੇ ਦਾ, ਕਿਉਂਕਿ ਮੁੰਡਾ ਅਜੇ 7 ਮਹੀਨਿਆਂ ਦਾ ਹੋਇਆ ਵਾ। ਤੇ ਜਦੋਂ ਉਹ ਸਾਲ ਦਾ ਹੋ ਗਿਆ, ਫਿਰ ਉਹਨਾਂ ਨੇ ਆਪਣਾ ਉਹਦਾ ਬਰਥਡੇ ਕਰਨਾ ਹੈ ਤੇ ਫਿਰ ਉਦੋਂ ਪਾਵਾਂਗੇ, ਜਦੋਂ ਸਾਰੇ ਜਾਣੇ ਉਹਨਾਂ ਨੇ ਆਪਣੀ ਗਿੱਲ ਫੈਮਿਲੀ ਪੂਰੀ ਸੱਦਣੀ ਆ, ਸਾਰੇ ਰਿਸ਼ਤੇਦਾਰ ਸੱਦਣੇ ਨੇ, ਉਦੋਂ ਵੀ ਥੋੜ੍ਹਾ ਪ੍ਰੋਗਰਾਮ ਉਹਨਾਂ ਕਰਨਾ, ਫਿਰ ਉਹ ਉਦੋਂ ਪਾਉਣਾ ਆਪਾਂ ਪ੍ਰੋਗਰਾਮ ਤੇ ਪਾਉਣਾ, ਫੰਕਸ਼ਨ ਤੇ, ਤਾਂ ਕਰਕੇ ਨਹੀਂ ਪਾਇਆ।
ਚੱਲ ਬਿਠਾ ਦੋ। ਤੇਰੀ ਨਹੀਂ ਆ, ਤੂੰ ਮਗਰ ਬਹਿ। ਤੇਰੀ ਗੱਡੀ ਵੱਡੀ ਕਿੱਥੇ, ਵੱਡੀ ਪੀ। ਓਏ।
ਲੈ ਹਰਫਤਹਿ ਝੂਟਾ।
ਹਰਫਤਹਿ ਨੂੰ ਪੁੱਤ ਬਾਈਏ, ਫਿਰ ਤੈਨੂੰ ਬੁੰਨੇ। ਵਾਰੀ ਵਾਰੀ, ਵਾਰੀ ਵਾਰੀ ਵਾਰੀ।
ਹਾਏ, ਕਹਿੰਦੀ
ਤੈਨੂੰ ਵੀ
ਫਿਰ ਤੈਨੂੰ ਵੀ ਬਿਠਾਉਣਾ ਨਾ।
ਇੱਕ ਇਹਨੂੰ ਦੇ ਦਿਓ ਪਹਿਲੋਂ, ਇੱਕ
ਤੈਨੂੰ ਦੂਰ ਖੜਾਂਗੇ, ਦੂਰ।
ਵੇ ਬੈਠਾ ਟਿੱਡੂ। ਟਿੱਡੂ ਓਏ, ਹਰਫਤਿਹ, ਉਹਨੂੰ ਨਹੀਂ ਪਤਾ ਲੱਗਦਾ ਕੱਖ ਵੀ। ਲੈ, ਜਾਣ ਕੇ ਜਾਣ ਕੇ ਕਰਨ ਡਈ ਹੈ।
ਯਾਰ ਇਹਦੀ ਗੱਡੀ ਖੜ ਤੇ।
ਗੱਡੀ ਤੇਰੇ ਵਾਲੀ ਵੀ ਕੱਢਾਂ? ਚੱਲ ਤੈਨੂੰ ਦੇਣਾ ਝੂਟੇ। ਚੱਲ ਉੱਠ, ਚੱਲ ਉੱਠ, ਤਾਂ ਉੱਠ। ਓਏ ਯਾਰ, ਉਹ ਭੂਆ ਤੇਰੀ ਸ਼ਦੈਣ ਆ ਮਗਰੋਂ।
ਕੰਨੀ ਪਾ ਲਓ, ਖਲੋ ਕੇ ਵੱਟ ਵੱਟ ਕੇ ਪੈਰ ਮਾਰੋ, ਕੰਨੀ ਪੈ ਜਾਣੀ।
ਤੇਰਾ ਤੇ ਦਿਮਾਗ ਖਰਾਬ ਹੋ ਗਿਆ ਵਾ। ਇੱਧਰ ਹੋ। ਤੇਰੀ ਵੀ ਬੁੱਧ ਮੱਤ ਚਲ ਗਈ ਵਾਲ ਕਟਾ ਕੇ।
ਟਿੰਡ ਵੇਖੀ ਕੋਈ ਟਿੰਡ ਹਰਗੁਣ ਖੁਰਕ ਹੁੰਦੀ ਟਿੰਡ ਤੇ, ਕਿੰਨਾ ਖੁਰਕਣ ਦੀ ਟਿੰਡ ਤੇ ਖੁਰਕ।
ਰੇਤ ਜਿੰਨੀ ਪਾਈ ਉਹ ਝੜ ਝੁੜ ਗਈ।
ਉਦਾਂ ਇਹ ਵੀ ਟਿੰਡ ਕਰਾਉਣ ਦਾ ਫਾਇਦਾ ਹੋਗਾ, ਰੇਤ ਜਿਹੜੀ ਤਿਲਕ ਕੇ ਠਾਂ ਹੋ ਗਈ ਨਾਲ ਹੀ। ਹੈਂ, ਕੀ ਗੱਲ ਹੋ ਗਈ ਆ? ਹਾਂ, ਧਰਨ ਚੱਕਣ ਡਈ ਕੀ ਆ? ਫਰੇਵਾ ਹੋ ਗਿਆ।
ਪਾਣੀ ਪੀ ਲਿਆ।
ਪਾਣੀ ਪੀ ਲਿਆ ਇਹਨੇ ਕਹਾ ਇਹਨੇ ਮੈਨੂੰ ਹੁਣ ਫੇਰ ਨਹੀਂ ਟਿਕਣ ਦੇਣਾ। ਹੈਂ, ਭਾਈ ਭਾਈ ਨੂੰ ਖਿਲਾਰ ਲਿਆ ਤੇ ਸਮਾਨ ਸਮੂਨ ਡੇ ਲੈਣ।
ਉਹ ਦੇ ਦੋ।
ਦੁੱਧ ਦੀ ਕਿੱਥੇ ਈ?
ਦੇਖ ਲੈ ਲਈ ਆ।
ਸੁੱਟਤੀ ਓ।
ਗਈ ਆ।
ਲੈ ਕਰ ਉਹਨੂੰ ਥਾਂ ਕਰ ਲਿਆ ਡੇਪੀ ਪੁੰਜੇ। ਕੀ ਕੀ ਕਹਿਣ ਦੀ ਪਹਿਲਾਂ ਦੱਸ, ਕਿਹੜੀ ਚੀਜ਼ ਲੈਣੀ ਹੈਂ?
ਇਹਨੇ ਖਾਣ ਪੀਣ।
ਤੇਲ ਆ ਇੱਕਦਮ ਅੱਖਾਂ ਦੇ ਗਾੜੀ ਆ ਗਿਆ ਸਾਰਾ ਚੋ ਕੇ।
ਪਾਪਾ
ਅਸੀਂ ਤਾਂ ਹੁਣ ਖਾਧੀਆਂ।
ਗੋਦੋ ਨਾ।
ਇੱਧਰ ਕੋਈ ਕਿੰਨੇ ਪੈਕਟ ਖਲਵਾਤੇ ਤੇ ਕਹਿੰਦੀ ਹੋਰ ਖੋਲ ਦੋ। ਆਹ ਸਭ ਪੈਕਟ ਹੀ ਆ।
ਗੋਦੋ ਗੋਦੋ, ਇਹ ਖਾਣੇ ਆ, ਇਹ ਖਾਣੇ।
ਆ ਖਾ ਖਾ ਲਾ। ਦਵਾਂ ਖੋਲ ਕੇ?
ਹਾਂ।
ਲੈ ਆ ਦਵਾਂ ਕੋਲ ਲੈ।
ਬੋਲੀ ਲੈ ਮੈਂ।
ਲੈ ਹਾਂ, ਫੜ ਲਾ ਗੋਲੀ, ਫੜ ਲਾ, ਫੜ ਲਾ। ਚੱਲ। ਜੰਮੀ ਆ, ਜੰਮੀ ਆ। ਅਬੇ ਹਰਗੁਣ ਜਾਊਗੀ ਮੇਰੇ ਨਾਲ।
ਜੇ ਮੰਮੀ ਨੀ ਕੋਠੇ ਬੈਠੇ ਹੋਣਗੇ ਨਾ, ਕੋਠੇ ਫੜਾਇਓ, ਜੇ ਨਵਾਉਣਾ ਹੈ ਇਹਨੂੰ ਨਵਾ ਦਿਓ ਉਹਨਾਂ ਕੇ ਗਰਮ ਪਾਣੀ ਕਰਕੇ।
ਚੱਲ ਠੀਕ ਹੈ।
ਮੈਂ ਹਲਾ ਹਲਾ।
ਸਮਾ ਕੇ ਆਉਣਾ, ਸਮਾ ਸੱਚ ਨਾਲ ਹੀ ਲੈ ਕੇ ਆਉਣਾ ਇਹਨੂੰ ਕਿ ਹਨਾ ਇਹਨੂੰ ਇੱਥੇ ਆ ਜਾਣਾ ਜਾਣਾ ਵਾ ਉਹ ਤੇ ਕੋਈ ਦਿੱਕਤ ਆ।
ਨਹੀਂ ਸਮਾ ਦਿਓ ਨਾ, ਸਲੂਨ ਨਹੀਂ ਜਾਣਾ।
ਫਿਰ ਆਉਂਦੇ ਹੋਏ ਨਾਲ ਲੈ ਆਓ, ਉੱਥੇ ਮੰਮੀ ਕੋ ਸੌਂ ਜੂਗੀ ਘੜੀ ਹਨਾ। ਚੱਲ ਠੀਕ ਆ, ਓਕੇ। ਇੱਕ ਆਪਾਂ ਇੱਥੇ ਰਾਤ ਰੁਕਣਾ ਕਰਨ ਦੀ ਨਾਲ ਦੀ ਤੇ ਇਹਨਾਂ ਦਾ ਚਲੋ ਇਦਾਂ ਪਿਆਰ ਬਣਿਆ ਰਵੇ ਭਾਈ, ਜਿਹੜੀ ਸਿੱਧੀ ਗੱਲ ਆ। ਭਾਜੀ ਹੁਣੀ ਵੇਖੋ ਪੂਰੇ ਸਰਤਾਜ ਬਣੇ। ਠੀਕ ਨਹੀਂ ਅੱਜ ਸਿਹਤਾਂ ਕਾਇਮ ਨਹੀਂ ਹੈਗੀਆਂ। ਹਾਂਜੀ, ਲਓ ਲਓ ਲਓ, ਚਾਬੀ ਫੜਾਉਣ ਡਈ।
ਮੋਟਾ ਬਿਆਲੋ।
Very good.
ਮੈਂ
ਆ ਕੀ ਹੱਥ 'ਚ ਕੀ ਫੜਿਆ ਤੂੰ?
ਬਨੂਨਾ।
ਬੈਲੂਨ ਤੇਰਾ ਆ? Very good. ਕਿੱਥੇ ਚੱਲੇ ਆ?
ਦਾਦੀ ਕੋ।
ਨਹੀਂ, ਕਿੱਥੇ ਚੱਲੇ ਆ?
ਦਾਦਾ ਕੋ।
ਦਾਦਾ ਕੋ ਕਿ ਦਾਦੀ ਕੋ?
ਦਾਦੀ ਕੋ।
ਦਾਦੀ ਕੋ। ਅੱਛਾ, ਦਾਦਾ ਕੋ ਨਹੀਂ ਜਾਣਾ?
ਹੈਂ?
ਜਾਣਾ ਆ।
ਜਾਣਾ ਆ? ਅੱਛਾ। ਇੱਥੇ ਡੇ ਗੁੱਡੇ ਗਾਡੇ ਉੱਡਣ ਸਗੋਂ ਆਪਣੇ ਸ਼ਹਿਰ, ਇੱਧਰ ਬਟਾਲੇ। ਕਿਰਨ ਦੀਦੀ ਹੁਣਾਂ ਦੇ ਮਹੱਲੇ ਦੇ ਘੱਟ ਹੀ ਉੱਡਣ ਡੇ।
ਨਾ।
ਦਾਦੀ ਨੇ ਨਵਾਤਾ ਹੀ ਗੰਜੇ ਨੂੰ। ਨਵਾਤਾ ਆ? ਆ ਡਕਾਰ ਵੀ ਮਾਰਤਾ ਗੰਜੇ ਨੇ।
ਉਹ ਗੰਜੇ ਨੇ ਟਿਕਾ ਨਹੀਂ ਮਾਰਨੀ, ਕਹਿੰਦਾ।
ਨਹੀਂ, ਠੰਡ ਲੱਗੀ ਨਾ, ਤਾਂ ਹੀ ਦੁੱਧ ਮੰਗਦੀ, ਗਰਮ ਕਰਕੇ ਲਿਆਂਦਾ ਨਾ, ਪੀ ਲਿਆ।
ਗੰਜੇ ਪੁੱਤ ਦੇ ਨਾ ਹੱਥਾਂ 'ਚ ਬੜੀ ਮੈਲ ਸੀ।
ਠੰਡ ਇਹਨੂੰ ਬੜੀ ਲੱਗਣ ਡਈ ਤੇ ਹੁਣ ਦੁੱਧ ਪੀਤਾ ਇਹਨੇ ਗਰਮ ਗਰਮ, ਤੇ ਹੁਣ ਥੋੜੀ ਜਿਹੀ ਠੰਡ ਹਟੀ ਆ।
ਲੱਥ ਗਈ ਮੈਂ।
ਲਾਤਾ ਮੈਲ ਲੱਥ ਗਈ।
ਮੈਂ ਹੱਥ ਨਿੱਘੇ ਕਰ, ਹੁਣ ਇੱਧਰ ਮੈਨੂੰ ਫੜਾ, ਛੇਤੀ ਛੇਤੀ ਨਿੱਘੇ ਕਰੀਏ।
ਮੈਲ ਲੱਥ ਗਈ ਆ।
ਆ ਵੀ ਕਰ ਮੈਨੂੰ ਹੱਥ। ਉਹ
ਕਿੰਨੇ ਕੱਪੜੇ ਪਾਤੇ ਈ।
ਤੇਲ ਵਾਲੀ ਸ਼ੀਸ਼ੀ ਕਿੱਥੇ?
ਆ ਵੀ ਆ ਉਹ ਕੀ ਕਰਨਾ?
ਸਿਰ ਚ ਲਾਉਣਾ।
ਉਹਦੇ ਗੰਜੇ ਦੇ ਸਿਰ 'ਚ ਲਾ ਕੇ ਤੇ ਧੁੱਪ।
ਉਹ ਬਾਅਦ ਚ ਤੇਲ ਅੱਗੇ ਲਾਇਆ ਮੈਂ।
ਹੁਣ ਨਾ ਵੀ ਪਾਈ ਕੋਈ ਉੱਤੋਂ ਦੀ, ਹਾਂ ਬੜੇ ਹੋ ਗਏ ਹੁਣ। ਕਿ ਪਾਉਣਾ ਜੇ ਕੋਰ?
ਰਹਿਣ ਦੇ, ਨਹੀਂ ਪਾਉਣਾ।
ਮੈਂ ਹੁਣ ਘੜੀ ਸੌਂ ਜੂਗੀ ਨਾ ਇਦਾਂ ਹੀ। ਰਜਾਈ ਦੇ ਦਾਂਗੇ ਨਾ ਉੱਤੇ।
ਆਹੋ, ਤੂੰ ਕੀ ਕੀਤੀ? ਤੂੰ ਮਾਰਿਆ ਸੀ ਮੈਨੂੰ? ਮੈਂ ਤੈਨੂੰ ਬੂਥੀ ਲਾਲ ਕਰਦਾ।
ਆ ਕਿਰਨ ਦੀ ਨੇ ਸਮਾਨ ਭੇਜਿਆ ਯਾਰ, ਮੈਨੂੰ ਚੇਤਾ ਭੁੱਲ ਗਿਆ ਦੱਸਣ ਦਾ, ਮੇਰੇ ਕਮਰੇ 'ਚ ਪਿਆ ਸੀ। ਠੀਕ ਆ, ਖਾ ਲਿਓ ਚੰਗਾ, ਫਿਰ ਮੁੜ ਕੇ ਫੁੱਲੇ ਸਲਾਬੇ ਜਿਹੇ ਹੋਏ ਨੇ, ਖਾ ਖੂ ਲਿਓ ਥੋੜੇ ਬਾਹਲੇ। ਲੈ ਜੀ, ਮੈਂ ਹੁਣ ਚੱਲਿਆ ਮੈਂ ਸਲੂਨ। ਆਹ ਸਮਾਨ ਸਮੂਨ ਦੀ ਹੈਗੀ ਵੀ ਲਿਪਸਟਿਕ ਵਗੈਰਾ ਕਰਨ ਸੰਦੀਪ ਨੇ ਲਿਆਂਦੀਆਂ ਸੀ, ਤੇ ਆਹ ਕੋਈ ਆੜੀ ਕੀ ਇਹਨੂੰ ਕੂਮ ਕਹਿੰਦੇ, ਕੰਘੀ ਕਹਿੰਦੇ ਆ। ਇਹ ਵੀ ਸਲੂਨ ਦੇ ਆਈਏ, ਕਿਰਨ ਦੀਦੀ ਹੁਣਾਂ ਦੇ ਘਰੇ ਰਹਿ ਗਈ ਸੀ ਇਹ ਵਾਲੀ, ਤੇ ਕੰਮ ਕਰਨ ਵਾਸਤੇ ਗਏ ਸੀ, ਤੇ ਆ ਇੱਕ ਆਹ ਕਲਿੱਪ ਜਿਹਾ ਵੀ ਰਹਿ ਗਿਆ ਸੀ ਉਧਰ ਹੀ। ਇਹ ਦੋਨੇ ਤਿੰਨੇ ਚੀਜ਼ਾਂ ਜਿਹੜੀਆਂ ਦੇ ਆਈਏ। ਹਰਗੁਣ ਨੂੰ ਤੇ ਨਵਾਤਾ ਵਾ ਤੇ ਉਹ ਸੌਂ ਗਈ ਆ, ਹੁਣ ਉਹਨੂੰ ਮੈਂ ਸਵਾਲ ਦਿੱਤਾ ਆ। ਅੱਧੇ ਪੌਣੇ ਘੰਟੇ ਤੱਕ ਮੁੜ ਕੇ ਸਲੂਨ ਤੋਂ ਆਉਣਾ, ਫੇਰ ਇਹਨੂੰ ਨਾਲ ਲੈ ਕੇ ਕਿਰਨ ਦੀਦੀ ਹੁਣਾਂ ਘਰੇ ਜਾਣਾ ਹੈ ਮੈਂ। ਇੱਧਰ ਵੇਖ ਪੂਰਾ ਮਾਹੌਲ ਬਣਾਇਆ ਪਿਆ ਹੈ। ਉਧਰ ਸਾਡਾ ਉਸਤਾਦ ਵੇਖ ਤੂੰ, ਉਸਤਾਦ ਵਾਲ ਵੇਖੋ। ਉਸਤਾਦ ਜੀ, ਚੰਗਾ ਮਾਹੌਲ ਬਣਾਇਆ ਜੇ। ਉਹ ਤੁਹਾਡਾ ਭਲਾ ਜੇ, ਆਹ ਕੀ ਬਣ ਡਿਆ ਜੇ?
ਇਹ ਗੁੱਡੇ ਵਧਾ ਵਧਾ ਹੋਇਆ।
ਉਹ ਤੁਹਾਡਾ ਭਲਾ ਜੇ, ਉਹ ਗੁੱਡੇ ਗੁਰੂਆ, ਤੁਸੀਂ ਹੱਦ ਕੀਤੀ ਜੇ ਯਾਰ। ਆਹ ਭਾਜੀ ਕਰੀਮ ਬੜੀ ਲੱਗਣੀ ਆ ਹੱਥਾਂ ਨੂੰ। ਹੈਂ?
ਗਲਵਜ਼ ਖਾਲੀ ਬਾਊ ਜੀ।
ਉਹ ਤੁਹਾਡਾ ਭਲਾ, ਆਹ ਕੀ ਕੱਪੜੇ ਕੀ ਆ? ਉਹ ਤੁਸੀਂ ਤੇ ਐਂ ਤੇ ਬੱਕਰਾ ਵੱਢਿਆ ਹੁੰਦਾ। ਆ ਵੇਖੋ ਕੱਪੜੇ, ਤੁਹਾਡਾ ਭਲਾ ਹੋ ਜੇ। ਭਾਜੀ ਇੰਨਾ ਕਰੇਜ਼ ਆ ਯਾਰ ਤੁਹਾਨੂੰ ਗੁੱਡਿਆਂ ਦਾ ਯਾਰ, ਮੇਰੇ ਹੱਥ ਵੱਢੇ ਜਾਣ, ਮੈਂ ਛੱਡ ਦਿੰਦਾ ਹੁੰਦਾ। ਮੇਰੇ ਕੱਲ ਦਾ ਮਾੜਾ ਜਿਹਾ ਹੱਥ ਚੀਰਾ ਆ। ਕਿੰਨਾ ਕਲਾਇੰਟ ਨਹੀਂ ਹੁਣ ਕੋਈ? ਅੱਛਾ ਅੱਛਾ, ਠੀਕ ਹੈ, ਠੀਕ। ਡਾਈ ਡੇ ਮੁੱਲ ਲੈਂਦੇ ਆ, ਆ ਮੁੱਲ ਲੈਂਦੇ ਆ। ਉਹ ਆ ਵੇ, ਉਹ ਮੈਂ ਕਹਿੰਦਾ ਇਹ ਕਰਦੇ ਆ, ਇਹ ਕਰਦੇ ਆ।
ਇਹ ਚੁੱਕ ਲਾ ਦੇ ਵਿੱਚੋਂ।
ਇਹ ਬੰਦੇ ਸਾਡੇ ਬੜੇ ਖਤਰਨਾਕ ਹੀ ਹੋ। ਹੈਂ? ਕੀ ਆ?
ਗੁੱਡਾ ਫੜਿਆ ਨੇ।
ਕਿੱਥੇ ਆ? ਉਹ ਛੱਡ ਓਏ ਮਮਾ, ਇਹ ਮੈਂ ਮਗਰੋਂ ਫੜ ਲਈ ਡੋਰ।
3500 ਦਾ ਗੁੱਡਾ।
ਲੈ ਫੜਾ ਆਹ ਗੁੱਡਾ ਮੈਨੂੰ ਦੇ ਦੇ। ਉਹ ਇੰਨਾ ਹੀ ਦੇ ਦੇ, ਇੱਕ ਨਹੀਂ ਦੇ। ਉਹ ਆ ਦੇ ਦੇ ਇੱਕ। ਆ ਦੇ ਆ ਜਿਹੜਾ।
ਪਾਟੇ ਵੇ ਸਾਰੇ।
ਚੱਲ ਆ ਦੇ ਦੇ ਗੁੱਡਾ ਇੱਕ।
ਪੇਚਾ ਬੁਣਾ ਪੇਚਾ।
ਉਹ ਆ ਇੱਕ ਇੱਕ ਭਰਾ ਨਹੀਂ ਵੇਲਾ।
ਪੇਚਾ।
ਉਹ ਆਹ ਡੁੰਬਲ ਗਏ ਇੱਕ, ਉਹ ਆਹ ਡੁੰਬਲ ਗਏ। ਉਹ ਨਹੀਂ ਕੋਂਦਾ ਇੰਨਾ ਡੁੰਬਲ ਗਏ। ਚੱਲ ਚੱਲ ਚੱਲ, ਵੱਢ ਵੱਢ ਵੱਢ, ਆ ਵੱਢ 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 ਵੱਢ, ਆ ਡੁੰਬ ਡੁੰਬ, ਇਹਨੂੰ ਕਹ ਡੁੰਬ। ਚੱਲ ਚੱਲ, ਡੁੰਬਲਾ ਡੁੰਬਲਾ ਡੁੰਬਲਾ, ਚੱਲ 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 ਚੱਲ, ਘਮਾਈ ਜਾ ਘਮਾ ਜਾ। ਓਏ ਨਿਕਲ ਗਈ ਡੋਰ, ਹੁਣ ਨਿਕਲ ਗਈ ਆ ਡੋਰ। ਹੈ ਨਹੀਂ ਆ, ਚੱਲ ਚੱਲ, ਹੈ ਨਹੀਂ ਡੋਰ।
ਐ ਨਹੀਂ ਡੋਰੀਆਂ ਪਰੇ ਸਾਈਡ ਨੂੰ ਜਾਂਦੀ।
ਤੇਰੇ ਸਦਕੇ। ਓਏ ਉਹ ਪਾਪਾ ਪਾਪਾ ਗਿੱਸੀਆਂ ਕਰਨ ਡਏ ਉਹ ਚੰਗੀਆਂ ਅੱਜ। ਮੰਮਾ, ਉਹ ਗੁਰੂਆ ਤੁਹਾਡੇ ਉਸਤਾਦ ਦਾ ਤੇ ਬੇੜਾ ਹੀ ਗਰਕ ਹੋ ਗਿਆ ਹੱਥਾਂ ਦਾ ਤੇ ਹੈ
ਮੈਂ ਇਸੇ ਕਰਕੇ ਨਹੀਂ ਗੁੱਡਾ ਡਾਇਆ ਮੈਂ ਨਾ ਭਰਾ।
ਭਰਾਵਾ ਹੈ।
ਇਹਦਾ ਨੌ ਵੀ ਨਾਲੇ ਵੱਢਿਆ ਗਿਆ ਵਾ।
ਉਹ ਤੇਰੀ ਭਲੀ ਹੋ ਜੇ ਓਏ।
ਨੌ ਚ ਵੀ ਚੀਰਿਆ ਏ।
ਓਏ ਹੋਏ ਹੋਏ ਰਾਜੇ, ਓਏ ਮਾਮਾ, ਓਏ ਹੋਏ ਹੋਏ। ਉਹ ਗੁਰੂਆ ਮੈਨੂੰ ਤੇ ਹੋਰ ਤਰ੍ਹਾਂ ਹੀ ਹੁੰਦਾ। ਅੱਛਾ ਅੱਛਾ,
ਨੌ ਦੇ ਉੱਤੇ ਵੀ ਆ ਗਿਆ ਨਾ।
ਤੇ ਮੰਮਾ ਗਲਵਸ ਪਾਏ ਤੇ ਪਾ ਲੈਂਦੇ ਤੁਹਾਨੂੰ।
ਓਏ ਉਹ ਪਾਏ ਉਹ ਸਾਲੇ ਲਹੂ ਨਾ ਭਰ ਜਾ।
ਲੈ ਵੀ ਗੱਡੀ ਤੇ ਲਗਾਤੀ ਆ ਆਹ ਟੇਪ ਰੈੱਡ ਜੀ। ਇਧਰੋਂ ਟੁੱਟੀ ਸੀ ਨਾ ਗੱਡੀ, ਉਦਾਂ ਪਹਿਲਾਂ ਪੀਸ ਲਾਇਆ ਗਿਆ ਜਿਹੜਾ ਪੀਸ ਆ ਵੇਖੋ, ਆਹ ਤੇੜ ਆਈ ਨਾ ਜਿਹੜੀ, ਇਹ ਪੀਸ ਵੱਡਾ ਪਿਆ ਸੀ ਆਪਣੇ ਕੋਲ। ਆ ਆਪਣੀ ਆਪਣੀ ਇਧਰ ਆ ਚੜਾ ਦੇ। ਤੇ ਫਿਰ ਇੱਧਰ ਡਿਜ਼ਾਈਨ ਪਾਤਾ ਵਾ, ਇੱਧਰ ਵੀ ਲਾਤੀ, ਇੱਧਰ ਵੀ ਲਾਤੀ ਤੇ ਉੱਧਰ ਵੀ ਲਾਤੀ, ਦੋਵਾਂ ਸਾਈਡਾਂ ਤੇ ਲਾਤੀ ਲਾਈਟਾਂ। ਨੀ ਮੈਂ ਲੱਡੋ, ਨੀ ਮੈਂ ਲੱਡੋ, ਨੀ ਮੈਂ ਲੱਡੋ। ਡਰ ਗਿਆ ਸੀ।
ਨਹੀਂ।
ਦਾਦੀ ਨੂੰ ਬਾਏ ਕਰ ਦੇ ਨਾ।
ਕਹਿੰਦੀ ਦੁੱਧ ਪਾ ਤਾ ਰਸੋਈ ਚ, ਜੇ ਮੈਂ ਦੁੱਧ ਪਾਉਣ ਦੀ ਪਾਤਾ ਈ।
ਅੱਛਾ, ਦਾਦਾ ਨੂੰ ਬੱਸੀ ਤੇ ਪਾ। ਦਾਦਾ ਨੂੰ ਕਹਾਂ ਮੈਂ ਚੱਲੀ ਆ। ਲੈ ਇੱਥੇ ਦਾਦਾ, ਦਾਦਾ ਤੇ ਓਏ ਜਾ ਬੱਸੀ ਪਾ ਦੇ।
ਹੁਣ ਚੱਲਿਆ ਲੱਡੂ, ਕਿੱਥੇ ਚੱਲਿਆ? ਅੱਛਾ, ਦਾਦੀ।
ਮੈਨੂੰ ਵੀ ਪਾ ਦੇ।
ਜਾ ਦਾਦੀ ਨੂੰ ਪਾਇਆ, ਦਾਦੀ ਨੂੰ ਪਾਇਆ, ਭੱਜ ਕੇ ਜਾ, ਭੱਜ ਕੇ। ਤਾਂ ਹੋ ਕੇ ਪਾਈ ਦੀ ਕਿ ਇੱਥੋਂ ਪਾਈ ਦੀ? ਪਾਰੀ ਕਰ ਦੋ, ਪਾਰੀ ਕਰ ਦੋ ਇੱਕ। ਚੱਲ ਜੀ, ਕਹ ਦਾਦੀ ਬਾਏ, ਮੈਂ ਚੱਲਿਆ।
ਅੱਛਾ, ਜਾ ਜਾ।
ਕਹਿੰਦੀ ਮੈਂ ਭੂਆ ਕੋਲ ਜਾਣਾ ਹੈ। ਚੱਲ ਚੱਲ, ਲੈ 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 ਆਪਣਾ ਬੈਲੂਨ ਲੈ ਲੈ ਵੇ, ਚੱਲ ਚਲੀਏ। ਕਿੱਥੇ ਮੰਮਾ? ਮੰਮਾ ਨੂੰ ਟਾ ਕਰ ਦੋ, ਚਾ ਕਰ ਦੋ ਮੰਮਾ ਨੂੰ। ਮੰਮਾ ਡਰ ਗਏ, ਮੰਮਾ ਡਰ ਗਏ।
ਬੱਸ ਤੇ ਨਹੀਂ ਆਖਿਆ ਕੋਈ?
ਨਾ ਨਾ, ਬਸ ਨਹੀਂ ਗੱਡੀ। ਚਲੋ ਚਲੋ, ਮੰਮਾ ਕੋ ਜਾਓ। ਮੰਮਾ ਨੂੰ ਬੱਚੀ ਤੇ ਪਾ ਦੇ ਲੈ।
ਆ ਜਾ ਮੇਰਾ ਪੁੱਤ।
ਚੰਗਾ ਫਿਰ ਮੈਂ ਚੱਲਿਆ। ਜਾ ਇਹਨੂੰ ਕੁੱਤੇ ਕੋ ਛੱਡ ਗਿਆ, ਕੁੱਤਾ ਆਇਆ ਸੀ ਨਾ, ਉਹਨਾਂ ਬਾਹਰ ਡਰ ਗਈ ਪੂਰੀ ਇੱਕ ਵਾਰੀ।
ਓਏ ਸੋਹਣਾ ਜਿਹਾ।
ਇੱਧਰ ਕਹਿੰਦੇ ਕੁੜੀ ਨੇ ਬਹਿ ਜਾ ਬਹਿ ਜਾ ਕਰਾਤੀ। ਬਹਿ ਜਾ ਬਹਿ ਜਾ ਮਤਲਬ ਕਹਿਣ ਦਾ ਵੀ ਬਿੱਲੀ ਉਹ ਚਿੱਲੀ ਪਨੀਰ ਲੱਗਾ ਬਣਨ ਤੇ ਪਨੀਰ ਕਰਤਾ ਆ ਫਰਾਈ। ਤੇਲ ਹੈ ਨਹੀਂ, ਰਿਫਾਈਂਡ ਹੀ ਚੱਲੂ ਫਿਰ। ਉਹ ਸਿੱਧੂ ਦੀ ਘਰ ਦੀ ਕਹਿੰਦੀ ਇਹ ਨਹੀਂ ਖਾਣਾ ਚਾਹੀਦਾ, ਪਰ ਅੱਜ ਖਾਵਾਂਗੇ। ਹੈਂ, ਇਹ ਕਰਨ ਲੱਗੀ ਆ? ਹੈਂ?
ਮੈਂ ਓਦਾਂ ਵਰਤਿਆ ਹੀ ਨਹੀਂ ਕਦੇ।
ਹਾਂ, ਉਦਾਂ ਨਹੀਂ ਕਦੀ ਵਰਤਿਆ ਇਹ। ਬਸ। ਆਹਾ ਹੇ, ਤੂੰ ਕੀ ਕਰਨ? ਇੱਕੋ ਮਿੰਟ ਬਸ। ਹੁਣ ਨਾ ਅੱਗ ਮੈਂ ਬਾਲਤੀ ਬੜੀ ਦਾ ਘੁਲਣ ਡਿਆ ਸੀ। ਆ ਹੀ ਗਏ ਭਾਜੀ ਨੇ ਸੁੱਖ ਨਾਲ। ਇੱਧਰ ਕੇਕ ਖਾਣ ਡਈ ਆ ਹਰਗੁਣ। ਲੈ ਵੀ ਰੋਟੀ ਰਾਟੀ ਤਾਂ ਹੁਣ ਆਪਾਂ ਖਾ ਲਈ ਆ ਵੀ।
ਉਹ ਕੁੜੀਏ, ਪਾਣੀ ਉੱਤੇ ਪਾ ਲੈਣਾ ਮੈਂ ਉਹ ਲੈ।
ਉਹ ਫਟੇ ਦਾਦਾ ਨੂੰ ਦੱਸੋ ਕਹ ਮੈਂ ਮਾਰਿਆ ਪਾਪਾ ਨੇ,
ਚੱਲ।
ਚੰਗਾ ਇਹਨਾਂ ਨੇ ਚੀਜ਼ ਵੀ ਨਹੀਂ ਦਿਆ।
ਤੇ ਦੱਸ ਦੋ ਕਹ ਪਾਪਾ ਨੇ ਮਾਰਿਆ। ਉਹ ਲੈ ਝੂਠੀ ਝੂਠੀ। ਮੈਂ ਨਹੀਂ ਨਹੀਂ, ਚੱਲ ਚੱਲ ਚੱਲ, ਮੇਰੀ ਗੱਲ ਸੁਣ। ਮਮ ਪੀਣਾ, ਮਮ ਪੀਣਾ। ਚੱਲ ਮੈਂ ਦੇਣਾ ਹੈ ਨਾ, ਦੇਣਾ ਫਿਰ। ਚੁੱਪ ਹੋ। ਚੱਲ ਚੁੱਪ ਹੋ ਜਾ। ਕੀ ਲੈਣਾ ਹੈ?
ਐ ਟਿਕਦੇ ਨਿਆਣੇ ਕਿਤੇ।
ਪਾਣੀ ਸਾਰਾ ਕੱਪੜਿਆਂ ਤੇ ਪਾ ਲਿਆ, ਗਲਾਸੀ ਲੱਦਣ ਡਈ।
ਹਾਂ ਹਾਂ, ਇਹ ਤਫੱਲੂ ਕਿ ਪੜਫੱਲੂ?
ਤੁਸੀਂ ਪੀ ਲਓ। ਤੁਸੀਂ ਪੀਓ ਨਾ।
ਤਫੱਲੂ ਹੁੰਦਾ, ਪੜਫੱਲੂ ਹੁੰਦਾ।
ਪਤਾ ਹੀ ਨਹੀਂ।
ਲੈ ਵੀ ਅੱਗ ਹੋਰ ਬਾਲੀ, ਲੱਕੜਾਂ ਲੁਕੜਾਂ ਮੁੱਕ ਗਈਆਂ, ਬਸ ਇਹੋ ਰਹਿ ਗਈਆਂ ਹੁਣ ਗਾ।
ਲੈ ਆਉਣੇ, ਹੋਰ ਤੇ ਪਏ ਬੜੇ।
ਹੈਗੇ ਆ? ਲੈ ਵੀ ਹੈਗੇ ਹੈਗੇ ਭਾਜੀ, ਮੇਰੇ ਕੋਲ ਗਲਤੀ ਹੋ ਗਈ ਹੈਂ। ਤੇ ਹੁਣ ਆਪਣੀਆਂ ਜਾਣ ਦੀਆਂ ਹੋ ਗਈਆਂ ਤਿਆਰੀਆਂ ਤਾਂ ਆਪਾਂ ਚੱਲੇ ਆ।
ਆਂਦੀ ਪੋਟੀ ਕਰਨ ਦੀ।
ਹਾਂ ਪੁੱਤ।
ਬਾਏ ਬਾਏ ਕਾਲ। ਚੱਲੇ ਹੁਣ ਆਪਾਂ, ਠੀਕ ਆ। ਇਹ ਕਿੰਨੇ ਵਜੇ? 11:30 ਵਜੇ। ਚੰਗਾ ਭਾਈ, ਸਤਿ ਸ੍ਰੀ ਅਕਾਲ। ਓਕੇ ਜੀ।
11:45 ਹੋ ਗਏ।
11:45, ਚਲੋ ਕੋਈ ਗੱਲ ਨਹੀਂ, 11:45 ਸਹੀ ਹੋ ਗਏ। ਚਲੋ ਕੋਈ ਨਹੀਂ। ਕੀ ਕੀਤਾ ਜੀ? ਲੈ ਵੀ ਚਲੋ ਜੀ, ਚੱਲੀਏ ਹੁਣ। ਭੁੱਗਾ ਭੱਗਾ ਸੇਕ ਲਿਆ। ਚਲੋ ਬਹਿੰਦੇ ਨਹੀਂ ਹੁਣ, ਜਾਣਾ ਨਹੀਂ।
ਗੱਡੀ ਮੋੜ ਲਓ ਨਾ।
ਗੱਡੀ ਮੁੜੀ ਮੁੜੀ ਇਦਾਂ ਬੈਕ ਲੈ ਲੈਣੀ ਗੱਡੀ।
ਬੈਕ।
ਹੋਰ ਉਹ ਆ ਜਾਊਗਾ।
ਚੱਲ ਇੱਥੇ ਤੇ ਕਰੋ।
ਚੱਲ ਚੱਲ ਚੱਲੀਏ ਗਾ।
ਰੁਕ ਜਾ। ਹਾਂ।
ਬੂਆ ਕਾ ਬੰਦ ਕਰ ਦੋ। ਚੱਲੀਏ। ਭਾਈ ਨੇ ਕਰਤੀ ਆ ਸਵਾਹ ਜੀ ਇਕੱਠੀ ਕੁੱਕੀ, ਗੱਡੀ ਲੱਗੇ ਲਾਉਣ ਅੰਦਰ। ਚਲੋ ਸਹੀ ਆ, ਵਧੀਆ ਗੱਲ, ਲਾ ਲਓਗਾ ਅੰਦਰ। ਅਸੀਂ ਤਾਂ ਚੱਲੇ ਆ ਹੁਣ ਭਾਈ ਆਪਣੇ ਘਰ। ਕਿਹੜੇ ਫੁੱਲੇ ਦਵਾਂ? ਆ ਆ ਹਾਂ, ਚੱਲ ਸੌਂ ਜਾ।
ਕਹਿ ਦੇ ਦੋ।
ਪਲੀਜ਼।
ਜੂਸ।
ਜੂਸ ਕਿੱਥੋਂ ਦੇ?
ਕੰਨ 'ਚ ਕੀ ਕਹਿੰਦੀ ਸੀ?
ਕੰਨ 'ਚ ਕਹਿੰਦੀ ਟੋਪੀ ਦੇ ਦੇ।
ਅੱਛਾ, ਕੰਨ 'ਚ ਕਹਿੰਦੀ ਹੌਲੀ ਹੌਲੀ, ਬੜੀ ਤੇਜ਼।
ਇਹਨਾਂ ਬੱਤੀਆਂ ਬੜੀਆਂ ਬੰਦ ਕੀਤੀਆਂ ਜਿਹਨਾਂ ਸਾਈਕਲ 'ਚ ਗੁੰਝੇ ਲੱਗੇ ਆ।
ਸਾਈਕਲ 1100 ਰੈਕਸ਼ਨ ਤੇ 1000 ਰੁਪਏ। ਸਾਈਕਲ ਵਧੀਆ ਹੈਗਾ, ਹਰ ਤੁਹਾਨੂੰ ਇਦਾਂ।
ਬਹੁਤ ਵੱਡੀ ਦੁਕਾਨ ਹੈ ਬੱਸ ਅੱਡੇ ਲਾਗੇ। ਰਾਜ ਯਾਰ ਹੈ ਜਿੱਦਾਂ
ਇੱਕ ਆਈ ਆਈ।
ਵਲੌਗ ਸ਼ੂਟ ਹੋ ਰਿਹਾ ਕਿ ਵੀਡੀਓ ਕਾਲ?
ਇਹ ਵਲੌਗ ਬਣਨਾ।
ਵੀਰ ਨੂੰ ਰੇਟ ਲਾਈ ਤੇਰੇ ਵੀਰ।
ਵੇਖੋ ਹੁਣ ਕੀ ਪ੍ਰਾਈਜ਼ ਲਾਉਂਦਾ। ਤੇ ਬਾਕੀ ਚਲੋ ਵੀ ਉਹ ਵੀ ਕਮਾਈ ਕਰਨ ਨੂੰ ਬੈਠਾ ਮੁੰਡਾ, ਉਹਨੂੰ ਬਚਣੇ ਚਾਹੀਦੇ ਕੁਛ।
ਹੋਰ ਜੀ, 620 ਰੁਪਏ।
ਹੁਣ ਕਦੀ ਆਹ ਆਖੀ ਜਾਂਦੀ ਆ ਵੀ ਆਹ ਵੇਖ ਲਈਏ, ਜਿੱਦਾਂ ਗੰਨਾ ਨੀ ਕਮਾਦ 'ਚ ਪਸੰਦ ਹੁੰਦਾ, ਉਹ ਹਿਸਾਬ ਬਣ ਡਿਆ ਇਹਦਾ।
ਇਹ ਕਲਰ ਕਿਸੇ ਕੰਮ ਦਾ ਨਹੀਂ।
ਪੰਜ ਪੰਜ ਬੰਦੇ ਦੇ ਇਹ ਇਹਦੇ ਤੋਂ ਬਾਅਦ ਹੋਰ ਕਲਰ ਕੁਲਰ ਇਹਦੇ
ਇਹ ਵੀ ਟੌਰੀ ਲੱਗਣ ਡਿਆ ਪਿਆ, ਜਿਉਂ ਜਿਉਂ ਫਿੱਟ ਹੋਈ ਜਾਂਦਾ, ਜਿਉਂ ਜਿਉਂ ਫਿੱਟ ਹੋਈ ਜਾਂਦਾ, ਇਹ ਵੀ ਕਲਰ ਸੋਹਣਾ ਲੱਗਣ ਡਿਆ ਪਿਆ।
ਹੈ।
ਹਾਂ, ਦੋ ਹੀ ਆਉਂਦੇ ਭਾਜੀ, ਰੈਡ ਭਾਜੀ।
ਆਹ ਖੰਡ ਵਾਲੀ ਰੋੜੀ ਕਹਿੰਦਾ ਰਹਿ ਗਈ ਆ, ਉਹ ਵੀ ਪਾ ਲੈਂਦੇ।
ਵੈਸੇ ਵੀ ਜ਼ਿਆਦਾ।
ਬਸ ਇਹੋ ਹੀ।
ਗੁੱਡੀਆਂ ਕਿੱਥੇ ਸਾਈਕਲਾਂ ਵਾਲੇ 10 ਵਾਲੀ ਗੁੱਡੀਆਂ ਕਿਤੇ
ਹਾਂ, 1650 ਦਾ, 4-5 ਸਾਲ ਦੇ ਬੱਚੇ ਵਾਸਤੇ
ਆਪਣੀ ਗੁੱਡੀਆਂ ਗੁੱਡੀਆਂ ਹੁੰਦੀਆਂ ਸਾਰੀਆਂ। ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਹੋ? ਅੱਛਾ ਭਾਜੀ, ਉਹ ਇਹਦੀ ਫੈਕਟਰੀ ਛੁੱਟੀ ਹੋਣੀ ਅੱਜ।
ਦੀਪ। ਇਹਦੇ ਨਾਲ ਦੀ ਅਸੀਂ ਅੱਗੇ ਹਰਗੁਣ ਨੂੰ ਲੈ ਕੇ ਦਿੱਤੀ।
ਕੱਲ੍ਹ ਨਾ 20 2 40 ਐਵਰੋ ਸਾਈਕਲ ਆ ਜਿਹੜੇ ਤੁਹਾਨੂੰ ਫਰੇਮ ਦੀ ਕਿਹਾ ਡਿਸਕਸ਼ਨ ਕਰੀਏ ਮਾੜੀ ਜੀ। ਉਹਨੂੰ ਸਾਈਕਲ ਥੋੜੇ ਕੁਆਂਟੀਟੀ ਚਾਹੀਦੇ ਆ। ਹਾਂ, ਮੈਂ ਲੋਕਲ ਬੰਦ ਕਰਨਾ ਨਾ।
ਆਹ ਹੁਣ ਹਰਫਤਿਹ ਵਾਸਤੇ ਤਿਆਰ ਹੋ ਰਿਹਾ ਸਾਈਕਲ।
ਅੱਛਾ ਜੀ, ਮਤਲਬ ਟਿਊਬ ਵੀ ਚੱਲੀ ਜਾਏ, ਟਿਊਬ ਚੱਲ ਰਹੀ ਹੈ ਇਹ। ਹਾਂ।
ਹੋਰ ਮਿਲ ਜਾਏਗਾ ਤੁਹਾਨੂੰ।
ਇਹ ਕਲਰ ਅੱਗੇ ਸਾਡੇ ਘਰੇ ਬਣਾਉਣਾ।
ਨੀਲਾ
ਜ਼ਿਆਦਾ ਬਲੂ ਹੀ ਵਿਕਦਾ ਜ਼ਿਆਦਾ, ਕਿਉਂਕਿ ਬੱਚੇ ਦੇ ਕਲਰ ਦਾ ਨਾ ਕੰਬੀਨੇਸ਼ਨ ਬਲੂ ਹੀ ਵਿਕਦਾ।
ਨਹੀਂ, ਆ ਨੀਲਾ।
ਤੇ ਕਿੱਡਾ ਕੁ ਮਹਿੰਗਾ ਦੱਸਦਾ ਜੀ ਅੰਕਲ ਜਿਹੜਾ ਮੈਂ ਤਰਪਾਣਾ ਤੁਹਾਨੂੰ? 1850 ਰੇਟ ਆ, 10% ਲੈਸ ਹੋਣੇ 1650, 1650 ਦੇ ਤਰਫ ਤੇ ਫਿਰ ਕੀ ਕਰ ਸਕਦੇ ਅੰਕਲ ਜੀ?
ਇਹ ਭੰਗੜਾ ਪਾ ਸਕਦੇ, ਹੋਰ ਕੀ ਕਰ ਸਕਦੇ। ਮਾਰ ਜ਼ੋਰ ਪਿਆ।
ਆਹ ਗੁੱਡੇ ਭਾਜੀ ਸਭ ਤੋਂ ਵਧੀਆ ਰਹੇ ਆ, ਪੀਲੇ ਤੇ ਆਹ ਜਿਹੜੇ ਆ, ਆਹ ਰੈੱਡ ਨਹੀਂ ਆ, ਬਲੂ, ਇਹ ਗੁੱਡੇ ਸਹੀ ਰਹੇ, ਬਾਕੀ ਹੈ ਨਹੀਂ ਗੁੱਡੇ।
ਆਹ ਹਰਗੁਣ ਵੀ ਡਾਉਣ ਡਈ ਆਪਣੇ ਗੁੱਡੇ।
ਉਹ ਦੂਜਾ ਉਹ ਦੇ ਦੇ ਯਾਰ, ਵੱਡੇ ਜੋ ਵੱਡੇ ਜੋ ਆ ਯਾਰ, ਆਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਕਰਦੀ ਹੈ ਤੇ ਗੁੱਡੀ ਭਾਰੀ ਹੈ ਨਾ।
ਹਜੇ ਕੱਚਾ ਉਂਗਲਾਂ।
ਇੱਥੇ ਪਿਆ ਸੀ। ਨਹੀਂ ਸੱਚ ਯਾਰ, ਨਹੀਂ, ਆਹ ਅੰਦਰ ਹੀ ਕਿਉਂ ਖਣੀ, ਅੰਦਰ ਹੀ ਖਣੀ ਕਿ ਰਹਿਣ ਦੇ। ਥੱਲੇ ਆ ਯਾਰ।
ਚਲਾ।
ਉਹ ਜਿੰਨਾ ਪਿਆਰੇ ਕਰਦੇ ਬਾਈ ਚਾਹੇ ਤੇ ਬੱਚੇ ਨੂੰ ਰਹਿਣਾ ਤੋਂ ਵੱਢ ਕੇ ਸੁੱਟ ਦੇਣਾ ਬਾਈ ਜੀ।
ਉਹ ਹੁਣ ਕਹਿੰਦੇ ਆਹ ਕਲਰ, ਕਲਰ ਤੇ ਅਸੀਂ ਆਖਿਆ ਸੀ ਵੈਸੇ ਹੋਰ ਚਾਹੀਦਾ। ਉਹ ਇਹ ਕੀ ਕੀਤਾ ਰਾਜੇ ਨੇ? ਕਹਿੰਦੀ ਵੀਡੀਓ ਬਣਾ। ਆਈਆਂ ਕਹਿੰਦੀਆਂ ਮਿਲਣੀਆਂ ਲੋਹੜੀ ਦੇ ਨਾਲੇ ਲੋਹੜੀ।
ਸਾਡਾ ਜਿਵੇਂ ਜੰਜੂ ਐਡਾ ਸੁੱਤਾ।